ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਦੇ ਵਿੱਚ ਵੀ ਨਸ਼ਾ ਦੱਬ ਕੇ ਵਿਕ ਰਿਹਾ।
ਪਬਲਿਕ ਡਰਦੀ ਆ, ਡਰਦੀ ਨਹੀਂ, ਸਾਨੂੰ ਕੀ ਪਤਾ ਲੱਗਦਾ ਕਿੱਥੋਂ ਕੌਣ ਵੇਚਦਾ। ਹੁਣ ਲੁਧਿਆਣੇ 'ਚ ਅਗਰ ਚੋਰੀ ਹੁੰਦੀ ਆ ਤੇ ਪੁਲਿਸ ਨੂੰ ਪਤਾ ਲੱਗਦਾ, ਤਾਂ ਹੀ ਪੁਲਿਸ ਜਾਂਦੀ ਆ। ਜਿਹੜੇ ਨਸ਼ੇ ਕਰਦੇ ਆ ਉਹ ਪਾਰਕਾਂ 'ਚ ਬਹਿ ਕੇ ਖਾਲੀ।
ਲੈ ਕੇ ਕਿੱਥੋਂ ਆਉਂਦੇ ਨੇ?
ਇਹ ਹੁਣ ਦੇਖੋ ਜੀ, ਜਿੱਥੋਂ ਲੈ ਕੇ ਆਉਂਦੇ ਤਾਂ ਪੁਲਿਸ ਕਾਰਵਾਈ ਕਰੇ ਨਾ ਉਹਨਾਂ ਤੋਂ। ਪੁਲਿਸ ਤਾਂ ਪੁਲਿਸ ਕਰ ਸਕਦੀ ਆ ਵੀ ਤੁਸੀਂ ਕਿੱਥੋਂ ਨਸ਼ਾ ਲੈਂਦਾ। ਲੱਗੇ ਹੋਏ ਆ, ਆਪਣੀ ਕੋਸ਼ਿਸ਼ ਜਾਰੀ ਆ। ਨਸ਼ਾ ਮੁਕਤ ਤਾਂ ਹੋਊਗਾ ਜੋ ਮੁਹੱਲੇ ਦੇ, ਵਾਰਡ ਦੇ, ਏਰੀਏ ਦੇ ਬੰਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਖੜਨਗੇ ਤਾਂ ਨਸ਼ਾ ਮੁਕਤ ਹੋਊਗਾ ਪੰਜਾਬ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ। ਗੱਲ ਕੀਤੀ ਹੋਗੀ ਲੁਧਿਆਣਾ ਸ਼ਹਿਰ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਨਸ਼ਾ ਜਿਹੜਾ ਇੰਨਾ ਵੱਧ ਚੁੱਕਾ ਹੋਇਆ ਕਿ ਆਮ ਆਦਮੀ ਪਾਰਟੀ ਦੇ ਕੌਂਸਲਰ ਵੱਲੋਂ ਜਿਹੜਾ ਇੱਕ ਨਸ਼ੇ ਦਾ ਅ, ਨਸ਼ਾ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਕਰਵਾਇਆ ਗਿਆ ਹੈ। ਤੁਹਾਨੂੰ ਇਹ ਮਾਮਲਾ ਦੱਸ ਦਈਏ, ਸੀ ਏ ਥ੍ਰੀ ਦਾ ਮਾਮਲਾ ਹੈ। ਲੁਧਿਆਣਾ ਤੇ ਅ, ਚੀਮਾ ਚੌਂਕ ਦੇ ਪੁਲ ਥੱਲੇ ਜਿਹੜੇ ਨਸ਼ਾ ਕਰਦੇ ਸ਼ਖਸ ਜਿਹੜੇ ਸੀਗੇ, ਉਹਨਾਂ ਨੂੰ ਜਿਹੜਾ ਨਿੱਕੂ ਭਾਰਤੀ ਵੱਲੋਂ ਗ੍ਰਿਫਤਾਰ ਕਰਾਇਆ ਗਿਆ। ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋਈ ਸੀ, ਵੀਡੀਓ ਵੀ ਨਾਲ ਦੀ ਨਾਲ ਚਲਾਵਾਂਗੇ ਤੁਹਾਨੂੰ। ਸੋਸ਼ਲ ਮੀਡੀਆ ਉੱਤੇ ਜਿਹੜੀ ਵੀਡੀਓ ਨਿੱਕੂ ਭਾਰਤੀ ਕੋਲ ਲੈ ਕੇ ਚਲਾਵਾਂਗੇ। ਨਿੱਕੂ ਜੀ, ਹੈ ਕੀ ਪੂਰਾ ਮਾਮਲਾ? ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਦੇ ਵਿੱਚ ਵੀ ਨਸ਼ਾ ਦੱਬ ਕੇ ਵਿਕ ਰਿਹਾ।
ਦੇਖੋ ਜੀ, ਸਰਕਾਰ ਸਾਡੀ ਆ, ਠੀਕ ਆ ਜੀ, ਤੇ ਜਿਹੜੇ ਲੋਕ ਚੁੱਕ ਕੇ ਵੇਚਦੇ ਸਾਨੂੰ ਨਹੀਂ ਪਤਾ ਲੱਗਦਾ। ਤੇ ਸਾਨੂੰ ਕਿਸੇ ਨੇ ਉੱਥੇ ਮਾਰਕੀਟ ਵਾਲਿਆਂ ਨੇ ਦੱਸਿਆ, ਮੁਹੱਲੇ ਵਾਸੀਆਂ ਨੇ, ਵੀ ਉੱਥੇ ਕੋਈ ਲੇਡੀ ਨਸ਼ਾ ਵੇਚਦੀ ਪਈ ਆ, ਵੀ ਉਹਨ- ਉਹਨੂੰ ਨਸ਼ਾ ਦੇ ਕੇ ਗਿਆ। ਉਸ ਟਾਈਮ ਸੀ ਏ ਥ੍ਰੀ ਅਸੀਂ ਪੁ- ਪੁਲਿਸ ਬੁਲਾਈ। ਅਸੀਂ ਮੋਤੀ ਨਗਰ ਵੀ ਐਪਲੀਕੇਸ਼ਨ ਦਿੱਤੀ ਆ ਨਸ਼ੇ ਦੇ ਖਿਲਾਫ ਤੇ ਜਨਕਪੁਰੀ ਵੀ ਚੌਂਕੀ ਅਸੀਂ ਦੇਣ ਲੱਗੇ ਆ ਵੀ ਇਹਨੂੰ ਜਲਦ ਤੋਂ ਜਲਦ ਸਾਡੇ ਏਰੀਏ ਵਾਰਡ ਨੰਬਰ ਤੀਹ 'ਚ ਨਸ਼ਾ ਮੁਕਤ ਹੋਵੇ ਸਾਡਾ।
ਮਤਲਬ ਇਹ ਨਸ਼ਾ ਇੱਥੇ ਕਾਫੀ ਗਿਣਤੀ ਦੇ ਵਿੱਚ ਵਿਕਦਾ ਤੇ ਇਹ ਪੁਲ ਦੇ ਥੱਲੇ ਜਿਹੜੇ ਪਾਰਕ ਨੇ, ਉੱਥੇ ਵੀ ਨਸ਼ਾ ਵੱਡੀ ਗਿਣਤੀ ਦੇ ਵਿੱਚ ਨਸ਼ੇ ਦੇ ਕਾਰੋਬਾਰੀ ਬੈਠੇ ਹੁੰਦੇ ਨੇ। ਤੁਹਾਡੇ ਕਹਿਣ ਦੇ ਮੁਤਾਬਿਕ ਉਹ ਨਸ਼ੇ ਦੇ ਕਾਰੋਬਾਰੀਆਂ ਤੇ ਠੱਲ ਕਿੱਦਾਂ ਪਾਈ ਜਾਊਗੀ?
ਸਾਡੇ ਮਤਲਬ ਨਸ਼ੇ ਵਾਲੇ ਨਹੀਂ ਬੈਠੇ ਹੁੰਦੇ, ਜਿਹੜੇ ਨਸ਼ੇ ਕਰਦੇ ਆ ਉਹ ਪਾਰਕਾਂ 'ਚ ਬਹਿ ਕੇ ਖਾਲੀ।
ਲੈ ਕੇ ਕਿੱਥੋਂ ਆਉਂਦੇ ਨੇ?
ਇਹ ਹੁਣ ਦੇਖੋ ਜੀ, ਜਿੱਥੋਂ ਲੈ ਕੇ ਆਉਂਦੇ ਤਾਂ ਪੁਲਿਸ ਕਾਰਵਾਈ ਕਰੇ ਨਾ ਉਹਨਾਂ ਤੋਂ। ਪੁਲਿਸ ਤਾਂ ਪੁਲਿਸ ਕਰ ਸਕਦੀ ਆ ਵੀ ਤੁਸੀਂ ਕਿੱਥੋਂ ਨਸ਼ਾ ਲੈਂਦਾ।
ਤੇ ਤੁਸੀਂ ਉਸ ਤੋਂ ਪਹਿਲੇ ਇੱਕ ਆਮ ਆਦਮੀ ਪਾਰਟੀ ਜਾਣ ਤੋਂ ਪਹਿਲੇ ਕਿਉਂ ਨਹੀਂ ਇਹ ਖੁਲਾਸੇ ਕੀਤੇ? ਕਿਉਂ ਨਹੀਂ ਇਹ ਪਹਿਲੇ ਗ੍ਰਿਫਤਾਰ ਕਰਾਏ? ਤੁਸੀਂ ਸਮਾਜ ਸੇਵੀ ਸੀਗੇ, ਮਾਵਾਂ ਦੇ ਪੁੱਤ ਵੀ ਬਚਾ ਸਕਦੇ ਸੀ ਪਹਿਲੇ ਵੀ, ਹੁਣ ਵੀ ਤਾਂ ਬਚਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ।
ਦੇਖੋ ਜੀ, ਪਬਲਿਕ ਦੀ ਗੱਲ ਆ, ਸਭ ਤੋਂ ਪਹਿਲਾਂ ਨਸ਼ਾ ਦੇਖੋ ਨਾ ਪੁਲਿਸ ਖਤਮ ਕਰ ਸਕਦੀ ਹੈ ਨਾ ਨੇਤਾ ਖਤਮ ਕਰ ਸਕਦਾ। ਜਿਹੜੇ ਉੱਥੇ ਦੇ ਵਾਰਡ ਦੀ
ਮਤਲਬ ਇਹ ਕਹਿਣ ਦਾ ਮੁਤਾਬਿਕ ਕੋਹੜ ਕਦੀ ਖਤਮ ਨਹੀਂ ਹੋ ਸਕਦਾ।
ਕੋਹੜ ਖਤਮ ਨਹੀਂ ਹੋ ਸਕਦਾ। ਕੋਹੜ ਤਾਂ ਖਤਮ ਹੋ ਸਕਦਾ ਉੱਥੇ ਦੀ ਜਿੱਥੇ ਦਾ ਪਬਲਿਕ ਆ ਉੱਥੇ ਦਾ ਸਾਥ ਦੇਵੇ ਵੀ ਦੱਸੇ ਵੀ ਫਲਾਣਾ ਬੰਦਾ ਨਸ਼ਾ। ਪਬਲਿਕ ਡਰਦੀ ਆ, ਡਰਦੀ ਨਹੀਂ, ਸਾਨੂੰ ਕੀ ਪਤਾ ਲੱਗਦਾ ਕਿੱਥੋਂ ਕੌਣ ਵੇਚਦਾ। ਹੁਣ ਲੁਧਿਆਣੇ 'ਚ ਅਗਰ ਚੋਰੀ ਹੁੰਦੀ ਆ ਤੇ ਪੁਲਿਸ ਨੂੰ ਪਤਾ ਲੱਗਦਾ, ਤਾਂ ਹੀ ਪੁਲਿਸ ਜਾਂਦੀ ਆ।
ਤੇ ਤੁਹਾਡੇ ਕਹਿਣ ਦੇ ਮੁਤਾਬਿਕ ਤੁਸੀਂ ਜਨਕਪੁਰੀ ਵੀ ਕੰਪਲੇਂਟ ਦਿੱਤੀ ਹੈ?
ਹਾਂਜੀ, ਜਨਕਪੁਰੀ ਕੰਪਲੇਂਟ ਦਿੱਤੀ ਹੈ ਜੀ।
ਕੀ ਕਿਹਾ ਗਿਆ ਇੰਚਾਰਜ ਸਾਹਿਬ?
ਵੀ ਇਹੀ ਕਿਹਾ ਜੀ, ਕੁਛ ਜਿਹੜੇ ਨਸ਼ੇ ਵਾਲੇ ਹੈਗੇ ਨੇ ਸਾਡੇ ਇੱਥੇ ਪਾਰਕਾਂ 'ਚ ਬਹਿੰਦੇ ਆ, ਕੁਛ ਵੀ ਆ, ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਨਸ਼ਾ ਸਾਡੇ ਏਰੀਆ 'ਚ ਮੁਕਤ ਕੀਤਾ ਜਾਵੇ।
ਨਸ਼ਾ ਮੁਕਤ ਕਿੱਦਾਂ ਬਣਾ ਲਓਗੇ ਲੁਧਿਆਣਾ?
ਨਸ਼ਾ ਮੁਕਤ ਦੇਖੋ ਜੀ, ਨਸ਼ਾ ਮੁਕਤ ਤੇ ਬਹੁਤ ਸਮੇਂ ਤੋਂ ਚੱਲ ਰਿਹਾ ਜਦ ਤੋਂ ਸਰਕਾਰ ਆਈ ਆ ਤੇ ਲੱਗੇ ਹੋਏ ਆ, ਆਪਣੀ ਕੋਸ਼ਿਸ਼ ਜਾਰੀ ਆ। ਨਸ਼ਾ ਮੁਕਤ ਤਾਂ ਹੋਊਗਾ ਜੋ ਮੁਹੱਲੇ ਦੇ, ਵਾਰਡ ਦੇ, ਏਰੀਏ ਦੇ ਬੰਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਖੜਨਗੇ ਤਾਂ ਨਸ਼ਾ ਮੁਕਤ ਹੋਊਗਾ ਪੰਜਾਬ।
ਇਹ ਨਿੱਕੂ ਭਾਰਤੀ ਨੇ ਵਾਰਡ ਨੰਬਰ ਤੀਹ ਤੋਂ ਨੇ ਸਾਡੇ ਨਾਲ, ਤਾਂ ਤਾਂ ਇਸ ਕਰਕੇ ਗੱਲਬਾਤ ਤੁਹਾਡੇ ਨਾਲ ਕਰਾਈ ਕਿ ਇੱਕ ਵੀਡੀਓ ਜਿਹੜੀ ਹੈ ਬੜੀ ਵਾਇਰਲ ਹੋ ਰਹੀ ਸੀ। ਨਿੱਕੂ ਭਾਰਤੀ ਵੱਲੋਂ ਨੇ ਉਹ ਨਸ਼ਾ ਅ, ਵੇਚਣ ਵਾਲੇ ਤੇ ਖਰੀਦਣ ਵਾਲੇ ਅ, ਗ੍ਰਿਫਤਾਰ ਕਰਵਾਏ ਨੇ ਤੇ ਹੁਣ ਦੇਖਦੇ ਹਾਂ ਕਿ ਪੁਲਿਸ ਵੱਲੋਂ ਕੀ ਕਾਰਵਾਈ ਅਮਲ ਚ ਲਿਆਂਦੀ ਜਾਂਦੀ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.
ਹਾਂਜੀ।
ਦਰਸ਼ਨ ਜੀ, ਸਤਿ ਸ਼੍ਰੀ ਅਕਾਲ। ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਹਾਂਜੀ ਹਾਂਜੀ।
ਸਰ, ਜਿਹੜਾ ਇੱਕ ਆਮ ਆਦਮੀ ਪਾਰਟੀ ਦੇ ਵਾਰਡ ਨੰਬਰ ਤੀਹ ਤੋਂ ਨਿੱਕੂ ਭਾਰਤੀ ਨੇ ਨਸ਼ੇ ਵਾਲੇ ਫੜਾਏ ਨੇ, ਕੋਈ ਮੁਕੱਦਮਾ ਦਰਜ ਕੀਤਾ ਗਿਆ ਜੀ ਉਹਨਾਂ ਤੇ ਸਰ?
ਕਿੱਦਾਂ ਜੀ?
ਜਿਹੜੇ ਵਾਰਡ ਨੰਬਰ ਤੀਹ ਤੋਂ ਨਿੱਕੂ ਭਾਰਤੀ ਜਿਹੜੇ ਕੌਂਸਲਰ ਨੇ, ਉਹਨਾਂ ਨੇ ਕੋਈ ਨਸ਼ੇ ਵਾਲੇ ਫੜਾਏ ਹੋਣੇ ਨੇ ਕੰਡਾ ਕੁੰਡਾ, ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਨੇ, ਕੋਈ ਪਰਚਾ ਦਰਜ ਕੀਤਾ ਕਿ ਕੁਝ ਬਰਾਮਦ ਹੋਇਆ ਉਹਨਾਂ ਕੋਲ?
ਨਹੀਂ, ਉਹ ਮਾੜਾ ਥੋੜੇ ਬਹੁਤੀਆਂ ਹੋਈਆਂ ਪੁੜੀਆਂ ਦੀਆਂ, ਉਹ ਗਾਂਜੇ ਜਿਹੀਆਂ ਦੀਆਂ, ਭੰਗ ਜਿਹੀਆਂ ਦੀਆਂ।
ਜੀ ਜੀ।
ਅੱਗੇ ਗਾਂਹ ਨਹੀਂ ਹੋਇਆ ਕੁਛ ਬਰਾਮਦ।
ਤੇ ਕੰਡਾ ਕੁੰਡਾ ਵੀ ਕੋਈ ਬਰਾਮਦ ਹੋਇਆ ਵਾ?
ਕੰਡਾ ਨਹੀਂ ਹੋਇਆ ਮੇਰਾ, ਕੰਡਾ ਨਹੀਂ ਜੀ, ਪੁੜੀਆਂ ਪੜੀਆਂ ਉਹ ਥੋੜ੍ਹੀਆਂ ਮਿਲੀਆਂ ਪੰਜ ਸੱਤ ਹੀ।
ਪਰਚਾ ਦਰਜ ਕੀਤਾ ਗਿਆ ਸਰ?
ਨਹੀਂ, ਹਜੇ ਆਪਾਂ ਪੁੱਛ ਗਿੱਛ ਕਰਦੇ ਜੇ ਹੋਰ ਮਿਲ ਗਿਆ ਤਾਂ।
ਚਲੋ, ਬਹੁਤ ਬਹੁਤ ਸ਼ੁਕਰੀਆ ਦਰਸ਼ਨ ਜੀ।